ਅ, ਨਮਸਕਾਰ ਦੋਸਤੋ, Truth Takers page ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਆ ਜਿਹੜੀ ਤੁਹਾਨੂੰ ਇੱਕ ਵੀਡੀਓ ਦਿਖਾ ਰਹੇ ਹਾਂ, ਦੋ ਫਰੇਮ ਵਾਲੀ ਵੀਡੀਓ ਆ, ਜਿਹਦੇ ਵਿੱਚ ਅੱਪਰ ਪੋਰਸ਼ਨ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਜਿਹੜਾ ਹੈ ਟੈਂਟ ਲੱਗਾ ਹੋਇਆ ਆ ਤੇ ਕਿਸੇ ਚੀਜ਼ ਨੂੰ ਛੁਪਾਇਆ ਗਿਆ ਹੈ, ਤੇ ਜਿਹੜੀ ਚੀਜ਼ ਛੁਪਾਈ ਗਈ ਆ ਉਹ ਤੁਸੀਂ ਨੀਚੇ ਦੇਖ ਰਹੇ ਹੋ, ਜਿਹੜਾ ਕੂੜਾ ਆ ਉਹਨੂੰ ਛੁਪਾਇਆ ਗਿਆ। ਨਵਾਂ ਸ਼ਹਿਰ ਪੰਡੋਰਾ ਮਹੱਲਾ ਪ੍ਰੇਮ ਨਗਰ ਪਾਰਕ ਦੇ ਸਾਹਮਣੇ ਵਾਲੀ ਜ- ਜਿਹੜੀ ਸੜਕ ਆ, ਉੱਥੇ ਅਕਸਰ ਜਿਹੜਾ ਆ ਕੂੜੇ ਦਾ ਜਿਹੜਾ ਅੰਬਾਰ ਲੱਗੇ ਰਹਿੰਦੇ ਸਨ। ਤੇ ਅੱਜ ਸ਼ਨੀਵਾਰ ਨੂੰ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ, ਜਿਹੜੇ ਕਿ ਨਵਾਂ ਸ਼ਹਿਰ ਜੈਨ ਸਥਾਨਕ ਤੇ ਜਿਨ੍ਹਾਂ ਨੇ ਆਉਣਾ ਸੀ, ਤੇ ਉਹਨਾਂ ਵੱਲੋਂ ਲੁਧਿਆਣਾ ਤੋਂ ਨਵਾਂ ਸ਼ਹਿਰ ਆਉਣਾ ਸੀ ਤੇ ਇਸ ਰੂਟ ਤੋਂ ਉਹਨਾਂ ਨੇ ਲੰਘਣਾ ਸੀ, ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਨਗਰ ਕੌਂਸਲ ਵੱਲੋਂ ਜਿਹੜਾ ਆ ਇਸ ਰੂਟ ਤੇ ਜਿਹੜੀ ਇਹ ਗੰਦਗੀ ਅਕਸਰ ਪਈ ਰਹਿੰਦੀ ਆ, ਉਸ ਨੂੰ ਜਿਹੜਾ ਆ ਪਿੱਛੇ ਨੂੰ ਹਟਾ ਕੇ ਉੱਥੋਂ ਕੁਛ ਕੂੜਾ ਜਿਹੜਾ ਚੁਕਵਾ ਦਿੱਤਾ ਗਿਆ ਤੇ ਉਸ ਤੋਂ ਬਾਅਦ ਜਿਹੜਾ ਟੈਂਟ ਲਾ ਕੇ ਜਿਹੜੀ ਆ ਪਿੱਛੇ ਦੀ ਗੰਦਗੀ ਜਿਹੜੀ ਆ ਉਹਨੂੰ ਛੁਪਾ ਦਿੱਤਾ ਗਿਆ। ਪਰ ਸਾਡੀ ਜਿਹੜੀ ਆ ਕੌਂਸਲ ਨੂੰ ਅਪੀਲ ਆ ਕਿ ਜਦੋਂ ਕਿਸੇ Vip Movement ਦੇ ਉੱਤੇ ਜੇ ਇਸ ਤਰ੍ਹਾਂ ਜਿਹੜਾ ਕੰਮ ਆ ਸਫਾਈ ਦਾ ਹੁੰਦਾ ਆ, ਇਹ ਜਿਹੜੀ ਆ ਸਫਾਈ ਅਕਸਰ ਰੂਟੀਨ ਵਿੱਚ ਹੁੰਦੀ ਰਹੇ, ਤਾਂ ਕਿ ਕਿਉਂਕਿ ਇਸ ਏਰੀਆ ਦੇ ਆਲੇ ਦੁਆਲੇ ਹਜ਼ਾਰਾਂ ਦੇ ਸੰਖਿਆ 'ਚ ਲੋਕ ਰਹਿੰਦੇ ਨੇ ਤੇ ਇਸ ਸੜਕ ਤੋਂ ਸੈਂਕੜਿਆਂ ਦੇ ਸੰਖਿਆ ਦੇ ਵਿੱਚ ਲੋਕ ਰੋਜ਼ ਗੁਜ਼ਰਦੇ ਨੇ, ਤਾਂ ਇਸ ਕਰਕੇ ਜਿਹੜੀ ਵੀ ਆਈ ਪੀ ਦੇ ਲਈ ਨਹੀਂ, ਆਮ ਜਨਤਾ ਦੇ ਲਈ ਵੀ ਜਿਹੜੀ ਆ ਇਸ ਦੀ ਜਗ੍ਹਾ ਦੀ ਸਾਫ਼ ਸਫਾਈ ਹੋਵੇ, ਤੇ ਇਹ ਸਾਡੀ ਇੱਕ ਅਪੀਲ ਆ। ਇਹ ਰੀਅਲ ਤੇ ਰੀ ਰੀਲ ਜਿਹੜੀ ਵੀਡੀਓ ਤੁਸੀਂ ਇੱਕ ਫਰੇਮ 'ਚ ਦੇਖ ਰਹੇ ਹੋ, ਨਵਾਂ ਸ਼ਹਿਰ ਦੇ ਵਿੱਚ ਜਿਹੜੀ ਆ ਰਾਜਪਾਲ ਪੰਜਾਬ ਦੇ ਗੁਲਾਬ ਚੰਦ ਕਟਾਰੀਆ, ਉਹਨਾਂ ਦੇ ਆਉਣ ਤੋਂ ਪਹਿਲਾਂ ਕਿਸ ਤਰ੍ਹਾਂ ਜਿਹੜਾ ਗੰਦਗੀ ਦੇ ਜਿਹੜੇ ਢੇਰਾਂ ਨੂੰ ਜਿਹੜਾ ਛੁਪਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਇਹ ਵੀਡੀਓ ਸਾਫ਼ ਤੁਸੀਂ ਦੇਖ ਸਕਦੇ ਹੋ। ਸਾਡੇ ਪੇਜ ਤੇ ਜੁੜੇ ਰਹਿਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।